ਕੁੰਡਾ ਅੱਜ ਬਾਹਰ ਵੀ ਲੱਗਿਆ ਪਿਆ। ਮੈਨੂੰ ਲੱਗਦਾ ਮੀਤ ਨਾ ਲਾ ਗਿਆ ਹੋਵੇ ਕਿਤੇ, ਮੀਤ ਖੇਡਣ ਗਿਆ ਹੋਊਗਾ। ਜਵਾਕ ਨੂੰ ਪਤਾ ਨਹੀਂ ਲੱਗਦਾ ਉਹਨੂੰ। ਓਏ ਹੋਏ, ਥੱਕ ਗਏ ਯਾਰ ਅੱਜ ਤਾਂ ਸਾਰਾ ਦਿਨ ਕੰਮ ਧੰਦੇ ਵਿੱਚ। ਜੱਸੀ, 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 ਓ ਜੱਸੀ, ਕਿੱਧਰ ਮਰ ਗਈ ਯਾਰ? ਇਹ ਵੀ ਨਹੀਂ ਸੁਣਦੀ ਹੈਗੀ, ਪਤਾ ਨਹੀਂ ਕਿਹੜੇ ਪਾਸੇ ਵਗ ਗਈ। ਉਹ ਚਾਹ ਪਾਣੀ ਪੀ ਲੈਂਦੇ ਘੁੱਟ, ਥੱਕੇ ਹੋਏ ਆ। ਜੱਸੀ, ਪਤਾ ਨਹੀਂ ਉਧਰ ਭਾਂਡੇ ਭੁੰਡੇ ਨਾ ਮਾਂਜੀ ਜਾਂਦੀ ਹੋਵੇ ਕਿਤੇ ਯਾਰ। ਉਹ ਲੱਗਦੀ ਹੈ ਪਤਾ ਨਹੀਂ ਗਵੰਡੀਆਂ ਦੇ ਬਾਗੀ, ਪਤਾ ਨਹੀਂ। ਇਹ ਵੀ ਨਾ ਘਰ ਦੀ ਜਮਾ ਨਹੀਂ ਨਿਗਰਾਨੀ ਰੱਖਦੀ ਹੈਗੀ ਵੀ ਜਵਾਕ ਖੇਡਣ ਗਿਆ, ਉਹ ਤਾਂ ਚੱਲ ਜਵਾਕ ਹੈਗਾ ਜਿਹੋ ਜਿਹਾ ਹੈਗਾ, ਜੱਸੀ ਕਿਹੜਾ ਧਿਆਨ ਰੱਖਦੀ ਹੈ ਘਰ ਦਾ ਵੀ। ਤੇ ਜੱਸੀ।
ਪਤਾ ਨਹੀਂ ਕਿੱਧਰ ਮਰ ਗਈ ਕਿੱਧਰ ਨਾ, ਇੱਧਰ ਵੀ ਨਹੀਂ ਹੈਗੀ। ਮੈਨੂੰ ਲੱਗਦੀ ਉਧਰ ਚਾਚੇ ਭੋਲੇ ਕੇ ਨਾ ਬਾਗੀ ਹੋਵੇ ਯਾਰ ਕਦੇ ਲੱਗਦਾ। ਓਏ ਆ ਪੀ ਪੀ ਲੈ ਘੁੱਟ ਬਣਾ ਕੇ ਚਾਹ ਦੀ ਯਾਰ, ਉਹਨੇ ਕਿਹੜਾ ਆਉਣਾ ਜੱਸੀ ਨੇ ਯਾਰ। ਤੇ ਮੈਂ ਚਾਚੇ ਕੇ ਦੇਖੂੰਗਾ ਫਿਰ। ਆ ਲਾ ਮੈਂ ਘੁੱਟ ਪਾਣੀ ਦੀ ਇੱਥੋਂ ਕਰਕੇ। ਲਾ ਘੁੱਟ ਚਾਹ ਦੀ ਪੀ ਲਈਏ ਕਿਹੜਾ, ਫੇਰ ਦੇਖਾਂਗੇ ਜੱਸੀ ਨੂੰ ਤਾਂ। ਆਪ ਹੀ ਹੱਥ ਫੂਕਣੇ ਪੈਣਗੇ। ਰੱਖ ਉਹ ਗੁਲਗੁਲੇ ਤੈਨੂੰ ਉਹ। ਪਾਣੀ ਦੇ ਵਿੱਚ ਨਾ।
ਆਏ ਹਾਏ, ਅੱਜ ਤਾਂ ਸਵਾਦ ਆ ਗਿਆ ਕਬੱਡੀ ਖੇਡਣ ਦਾ, ਤਾਂ ਚੱਕ ਚੱਕ ਮਾਰੇ ਸਾਰੇ, ਕਿਸੇ ਦੇ ਵੀ ਹੱਥ ਨਹੀਂ ਲੱਗਣ ਦਿੱਤਾ। ਅੱਜ ਤਾਂ ਸਾਰੀਆਂ ਰੇਡਾਂ ਮੈਂ ਲੈ ਕੇ ਗਿਆ, ਮੈਂ ਨਿਆਰਾ ਆ ਗਿਆ। ਚੱਲ ਠੰਡ ਵਾਲੀ ਹੋਈ ਪਈ ਆ, ਘਰੇ ਆ ਕੇ ਚਾਹ ਚੂਹ ਪੀਏ। ਲੈ ਘਰ ਵੀ ਆ ਗਿਆ।
ਆ ਗਿਆ ਮੀਤ ਪੁੱਤ?
ਹਾਂਜੀ, ਆ ਗਿਆ ਡੈਡੀ।
ਆ ਜਾ ਪੁੱਤ, ਬਹਿ ਜਾ। ਖੇਡਿਆ ਕਬੱਡੀ?
ਹਾਂ, ਖੇਡਿਆ ਆ।
ਅੱਛਾ ਅੱਛਾ, ਲੈ ਕਰ ਪੁੱਤ, ਮੈਂ ਤਾਂ ਚਾਹ ਪੀ ਲਈ ਤੇ ਤੂੰ ਵੀ ਪੀ ਲੈ, ਚਾਹ ਬਣੀ ਪਈ ਐ।
ਹੂੰ। ਹਾਂ, ਮੈਂ ਪੀ ਲੂੰਗਾ।
ਤੇ ਕੁੰਡਾ ਬਾਹਰੋਂ ਤੂੰ ਲਾ ਕੇ ਗਿਆ ਸੀ?
ਨਾ, ਮੈਂ ਤਾਂ ਨਹੀਂ ਲਾਇਆ, ਮੰਮੀ ਸੀਗੀ ਉਹ ਤਾਂ ਘਰੇ, ਮੈਂ ਕਾਹਤੋਂ ਲਾਉਣਾ ਕੁੰਡਾ?
ਮੰਮੀ ਤੇਰੀ ਹੈ ਹੀ ਨਹੀਂ ਘਰੇ, ਮੈਨੂੰ ਐ ਲੱਗਦੀ ਹੈ ਭੋਲੇ ਚਾਚੇ ਕੇ ਨਾ ਬਾਗੀ ਹੋਵੇ। ਤੂੰ ਐ ਕਰ, ਨਾਲ ਤਾਂ ਚਾਹ ਬਣੀ ਪਈ ਐ ਪੁੱਤ, ਚਾਹ ਪੀ ਲੈ।
ਹਾਂ, ਮੈਂ ਪੀ ਲੂੰਗਾ।
ਤੇ ਚਾਹ ਪੀ ਕੇ ਨਾ ਉਦੋਂ ਬਾਅਦ ਚ ਪੁੱਤ ਐ ਕਰ, ਤੇਰੇ ਭੋਲੇ ਚਾਚੇ ਕੇ ਜਾ ਕਰੇ ਤੇ ਉੱਥੋਂ ਮੰਮੀ ਨੂੰ ਬੁਲਾ ਕੇ ਲੈ ਕੇ ਆ, ਠੀਕ ਹੈ?
ਅੱਛਾ। ਅੱਛਾ।
ਕਹਿੰਦੇ ਨਾਲ ਡੈਡੀ ਆ ਗਿਆ, ਨਾਲ ਕਹਿੰਦੇ ਮੈਂ ਆ ਗਿਆ ਮੰਮੀ, ਤੇ ਆ ਜਾ ਘਰੇ। ਉਹ ਮੇਰੇ ਉਧਰ ਬਾਗੀ ਹੋਣੀ ਚਾਚੀ ਦਾ ਪਤਾ ਲੈਣ।
ਚੱਲ ਠੀਕ। ਹਾਂ, ਭਾਗੇ ਹੋਣੇ।
ਹਾਂ, ਤੇ ਪੀ ਲੈ ਪੁੱਤ ਚਾਹ ਤੂੰ, ਠੀਕ ਹੈ? ਤੇ ਮੈਂ ਮਾੜਾ ਜਿਹਾ ਇੱਧਰ ਦੇਖ ਲਾਂ ਕੰਮ ਕਰ ਹੈ।
ਹੂੰ। ਮੈਂ ਮੰਮੀ ਦੇ ਘਰੇ, ਭੁੱਲ ਜਾ ਕੇ ਘਰੇ। ਆਹੀ ਬੈਠਾ, ਇਹ ਤੋਂ ਹੀ ਪੁੱਛ ਲੈਨੇ ਆ। ਵੀਰੇ।
ਹਾਂ ਮੀਤ, ਕਿਵੇਂ ਆ?
ਵਧੀਆ ਵਧੀਆ।
ਹੋਰ ਕਿਵੇਂ ਆਉਣਾ ਹੈ ਇੱਧਰ?
ਮੈਂ ਤਾਂ ਐ ਪੁੱਛਣ ਆਇਆ ਸੀ ਵੀ ਮੇਰੀ ਮੰਮੀ ਤਾਂ ਨਹੀਂ ਆਈ ਤੁਹਾਡੇ ਘਰੇ ਯਾਰ?
ਨਾ ਯਾਰ, ਬਾਕੀ ਤੂੰ ਮਾਤਾ ਨੂੰ ਪੁੱਛ ਲਾ, ਨਹੀਂ ਆਈ ਤਾਂ ਨਹੀਂ ਹੈਗੀ।
ਆਏ ਨਹੀਂ?
ਨਹੀਂ ਆਈ ਮੇਰੇ ਸਾਹ ਇੱਧਰ ਤਾਂ ਸਾਡੇ ਗੇੜੇ ਨਹੀਂ ਮਾਰੇ, 3-4 ਦਿਨ ਹੋ ਗਏ ਯਾਰ ਉਹਨੂੰ।
ਅੱਛਾ ਗਏ।
ਕੀ ਗੱਲ, ਕੀ ਹੋ ਗਈ?
ਕੁਛ ਨਹੀਂ।
ਟੈਨਸ਼ਨ ਜਿਹੀ ਲੱਗਦਾ ਯਾਰ।
ਨਾ ਨਾ, ਮੈਂ ਤਾਂ ਉਹੀ ਪੁੱਛਣ ਆਇਆ ਸੀਗਾ।
ਅੱਛਾ, ਚੱਲ ਕੋਈ ਨਹੀਂ।
ਯਾਰ ਮੰਮੀ ਬੋਲੇ ਚਾਚੇ ਕੇ ਵੀ ਹੈ ਨਹੀਂ। ਐ ਕਿੱਧਰ ਗਈ ਮੰਮੀ ਯਾਰ, ਕਿੱਧਰ ਗਈ ਹੋ ਸਕਦੀ?
ਲੈ ਡੈਡੀ ਤਾਂ ਆ ਪਿਆ ਗਾ।
ਹਾਂ ਪੁੱਤ, ਮੈਂ ਪੈ ਗਿਆ ਸੀਗਾ ਥੋੜਾ ਜਿਹਾ। ਹਾਂ, ਦੇਖਿਆ ਕਿ ਬੁਲਾ ਲਿਆ ਮੰਮੀ ਨੂੰ?
ਹਾਂ ਜੀ, ਮੰਮੀ ਤਾਂ ਉਧਰ।
ਉਧਰ ਵੀ ਨਹੀਂ ਹੈਗੀ?
ਨਾ ਨਾ, ਉਧਰ ਆ।
ਫੇਰ ਕਿੱਧਰ ਭੱਗੀ ਹੋ? ਘਰੇ ਵੀ ਹੈ ਨਹੀਂ, ਕਮਾਲ ਹੋ ਗਈ ਯਾਰ।
ਮੈਂ ਉਹਦੇ ਮੁੰਡੇ ਤੋਂ ਪੁੱਛਿਆ ਸੀ।
ਮੈਂ ਫੋਨ ਲਾਉਣਾ ਤੇਰੇ ਨਾਨਕੇ, ਉਹਨਾਂ ਨੂੰ ਪੁੱਛਦਾ ਮੈਂ ਫੋਨ ਲਾ ਕੇ, ਹੈਂ।
ਹਾਂ ਲਓ। ਹੂੰ।
ਤੇਰੇ ਮਾਮੇ ਨੂੰ ਪੁੱਛਦਾ ਕਿ ਬਿਨਾਂ ਦੱਸੇ ਕਿ ਕਈ ਵਾਰੀ ਬਾਗੀ ਹੋਵੇ ਕਿਤੇ।
ਹਾਂ, ਕੀ ਪਤਾ।
ਹੈਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਜੱਸੀ ਨਹੀਂ ਆਈ ਹੈਗੀ ਇੱਥੇ? ਨਾ ਘਰੇ ਵੀ ਹੈ ਨਹੀਂ, ਨਾ ਫੋਨ ਵੀ ਬੰਦ ਆਈ ਜਾਂਦਾ ਉਹਦਾ। ਪਤਾ ਨਹੀਂ ਕਿੱਧਰ ਭੱਗ ਗਈ, ਨਾ ਇੱਧਰ ਚਾਚੇ ਕੇ ਹੈਗੀ। ਅੱਛਾ, ਚੱਲ ਮਾੜਾ ਪਤਾ ਕਰਦਾ ਮੈਂ ਹੋਰ ਪਾਸੇ। ਠੀਕ ਹੈ, ਓਕੇ। ਉੱਧਰ ਵੀ ਹੈ ਨਹੀਂ ਮੀਤ ਪੁੱਤ।
ਅੱਛਾ, ਫੇਰ ਕਿੱਧਰ ਗਏ ਆ?
ਹਾਂ, ਪਤਾ ਨਹੀਂ ਕਿਹੜੇ ਪਾਸੇ ਚਲੀ ਗਈ ਉਹ। ਹੈਂ, ਪਤਾ ਨਹੀਂ ਕਿੱਧਰ ਭੱਗ ਗਈ ਉਹ। ਬਸ ਮਾਰ ਸਮਝ ਸਮਝੀ ਕਿਹੜਾ। ਆਹ ਕੀ ਕਾਗਜ਼ ਜਿਹਾ ਪਿਆ ਵਾ। ਪੱਟ ਗਈ ਘਰ, ਲਾ ਗਈ ਮੱਥੇ ਤੇ ਕਲੰਕ।
ਕੀ ਹੋ ਗਿਆ ਡੈਡੀ?
ਮੂੰਹ ਦਿਖਾਉਣ ਜੋਗਰੇ ਨਹੀਂ ਰਹੇ ਮੀਤ ਪੁੱਤ। ਆ ਤੇਰੀ ਮਾਂ ਤਾਂ ਤੇਰੀ ਉਹੀ ਕੰਮ ਕਰ ਗਈ ਜਿਹੜਾ ਨਾ ਕਰਨਾ ਸੀ। ਸੱਤ ਪੀੜ੍ਹੀਆਂ ਤੱਕ ਪਾਪ ਨਹੀਂ ਉਤਰਨਾ ਹੈਗਾ ਚੰਦਰੀਏ, ਜਿਹੜਾ ਧੋਖਾ ਤੂੰ ਸਾਡੇ ਪਿਓ ਪੁੱਤਾਂ ਨਾਲ ਕਰਕੇ ਗਈਆਂ ਨਾ।
ਮੈਂ ਘਰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਜਾ ਰਹੀ ਹਾਂ ਭਿੰਦਿਆ। ਮੈਂ ਗਰੀਬੀ ਵਿੱਚ ਮਰ ਮਰ ਕੇ ਨਹੀਂ ਜਿਉਂ ਸਕਦੀ। ਮੈਂ ਮੇਰੇ ਮੀਤ ਪੁੱਤਰ, ਮੈਨੂੰ ਮਾਫ਼ ਕਰੀਂ। ਮੈਂ ਤੇਰੀ ਪਿਓ ਦੀ ਗਰੀਬੀ ਤੋਂ ਅੱਕ ਚੁੱਕੀ ਹਾਂ। ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਓ। ਮੈਂ ਘਰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਜਾ ਰਹੀ ਹਾਂ।
ਪਤਾ ਨਹੀਂ ਕਿੱਥੇ ਜੇ ਆਇਆ ਹਲੇ ਵੀ, ਕਦੋਂ ਦਾ ਫੋਨ ਕੀਤਾ ਮੈਂ ਇਹਨੂੰ। ਉਹ ਆ ਗਿਆ।
ਮੈਂ ਕਦੋਂ ਦੀ ਵੇਟ ਕਰੀ ਜਾਂਦੀ ਆ ਤੇਰੀ।
ਓਏ, ਹੋ ਕੀ ਗਿਆ? ਤੂੰ ਤਾਂ ਅੱਗ ਮਚਾਈ ਹੋਈ ਸੀਗੀ, ਛੇਤੀ ਆ, ਛੇਤੀ ਆ ਜਾ। ਜੇ ਤੁਹਾਡੇ ਘਰੇ ਲੜਾਈ ਹੋ ਗਈ ਸੀ, ਤੁਸੀਂ ਘਰੇ ਨਿਪਟਾ ਲੈਂਦੇ ਆਪਦੀ।
ਫਿਰ ਤੈਨੂੰ ਨਹੀਂ ਪਤਾ ਸੀ ਮੈਂ ਕਦੋਂ ਦੀ ਫੋਨ ਕਰੀ ਜਾਂਦੀ ਆ?
ਕਦੋਂ ਦੀ ਫੋਨ ਕਰੀ ਜਾਨੀ ਆ? ਆ ਬੈਗ ਕਿਹਦੇ ਨਾਲ ਚੱਕੀ ਫਿਰਦੀ ਆ ਤੂੰ?
ਪਹਿਲਾਂ ਤੂੰ ਮੈਨੂੰ ਕੀ ਕਿਹਾ ਸੀ?
ਕੀ ਕਿਹਾ ਸੀ?
ਵੀ ਹਾਂ ਮੈਂ ਵਿਆਹ ਕਰਾਉਂਗਾ, ਐਡੇ ਐਡੇ ਵੱਡੇ ਲਾਰੇ ਲਾਉਂਦਾ ਸੀ। ਜੇ ਮੈਂ ਹੁਣ ਘਰ ਛੱਡ ਕੇ ਆ ਗਈ ਤਾਂ ਹੁਣ ਤੇਥੋਂ ਰੱਖੀ ਨਹੀਂ ਜਾਂਦੀ।
ਤੂੰ ਘਰ ਛੱਡ ਕੇ ਆ ਗਈ?
ਤੈਨੂੰ ਨਹੀਂ ਪਤਾ? ਬੈਗ ਨਹੀਂ ਨਾ ਕੱਪੜੇ ਲੈ ਕੇ ਆਈ ਆ ਚ।
ਆ ਕੀ ਪਾਗਲ ਬਣਨਾ ਤੇਰਾ? ਤੂੰ ਮੈਨੂੰ ਪੁੱਛ ਤਾਂ ਲੈਂਦੀ ਮੈਂ ਘਰ ਛੱਡ ਕੇ ਆ ਰਹੀ ਆ।
ਤੂੰ ਮੈਨੂੰ ਕੀ ਕਿਹਾ ਸੀ ਕਿ ਹਾਂ ਮੈਂ ਵਿਆਹ ਕਰਾਉਂਗਾ, ਉਹ ਕਰਾਉਂਗਾ, ਤਾਂ ਫਿਰ ਮੈਂ ਛੱਡਿਆ ਹੀ। ਹੁਣ ਕਰਾ।
ਮੈਂ ਵਿਆਹ ਵੀ ਨਹੀਂ ਕਰਾਉਂਦਾ ਤੇਰੇ ਨਾਲ, ਸਿੱਧੀ ਗੱਲ ਆ ਮੇਰੀ। ਆ ਮੈਂ ਕਿਸੇ ਥਾਂ ਤੇ ਗੱਡੀ ਰੋਕ ਕੇ ਤੇਰੇ ਨਾਲ ਕਰਦਾ ਗੱਲ।
ਐਵੇਂ ਕਿਵੇਂ ਨਹੀਂ ਕਰਾਉਂਦਾ ਫਿਰ?
ਲੱਗ ਗਈ ਆ ਕੇ ਭਕਾਈ ਮਾਰਨ, ਵਿਆਹ ਕਰਾ, ਵਿਆਹ ਕਰਾ। ਤੂੰ ਮੈਨੂੰ ਮੁੱਲ ਨਹੀਂ ਖਰੀਦ ਲਿਆ ਤੂੰ।
ਸੰਧੂ, ਆਹ ਗੱਲਾਂ ਤੇਰੇ ਲਈ ਠੀਕ ਨਹੀਂ ਹੈਗੀਆਂ ਜੋ ਕਰ ਰਿਹਾ।
ਹਾਂ, ਮੇਰੇ ਲਈ ਤਾਂ ਆਪੇ ਠੀਕ ਨਹੀਂ, ਤੂੰ ਹੀ ਇਕੱਲੀ ਠੀਕ ਐ। ਓਏ ਸੰਧੂ, ਆ ਤੇਰੇ ਪੱਲੇ ਫੈਨ ਨੂੰ ਫਿਰਦੀ ਆ ਓਏ, ਕਿੱਧਰ ਡੈਣ ਪੱਲੇ ਪਾਲੀ।
ਤੇ ਉਹਦੇ ਤੇ ਟਿਊਨਾ ਟੈਨਾ ਵਗੈਰਾ ਕੁਝ ਵੀ ਨਹੀਂ ਹੈਗਾ।
ਹੁਣ ਦੱਸ ਤੈਨੂੰ ਕੀ ਬਿਮਾਰੀ ਐ?
ਕੀ ਬਿਮਾਰੀ ਹੋਣੀ ਆ? ਹੁਣ ਬਿਮਾਰੀ ਪੁੱਛਦਾ ਹੈ ਤੂੰ?
ਨਹੀਂ, ਹੋਇਆ ਕੀ? ਤੂੰ ਘਰ ਕਿਉਂ ਛੱਡ ਕੇ ਆ ਗਈ ਤੂੰ? ਐਡੀ ਗੱਲ ਕੀ ਹੋਈ ਸੀ, ਦੱਸ ਦੇ ਪਹਿਲਾਂ ਮੈਨੂੰ।
ਤੈਨੂੰ ਨਹੀਂ ਪਤਾ ਮੈਂ ਘਰ ਛੱਡ ਕੇ ਆ ਗਈ ਆ।
ਤੇ ਘਰ ਛੱਡਣ ਦੀ ਕੀ ਲੋੜ ਸੀ ਦੱਸ? ਜੇ ਤੁਹਾਡੇ ਘਰੇ ਲੜਾਈ ਹੋ ਗਈ ਸੀ, ਤੁਸੀਂ ਆਪਦੇ ਘਰੇ ਨਿਬੇੜ ਲੈਂਦੇ, ਮੇਰੇ ਗੱਲ 'ਚ ਕਿਉਂ ਪਾਉਣ ਲੱਗ ਗਈ ਤੂੰ?
ਉਹ ਤਾਂ ਤੂੰ ਵੀ ਵੱਡਾ ਮਿਰਜ਼ਾ ਬਣਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਜੇ ਹੁਣ ਮੈਂ ਘਰ ਛੱਡ ਕੇ ਆ ਗਈ ਤਾਂ ਤੈਨੂੰ ਮਿਰਚਾਂ ਲੱਗਦੀਆਂ।
ਜੇ ਘਰ ਛੱਡ ਕੇ ਆਈ ਗਈ ਹੈ ਨਾ, ਤਾਂ ਮੈਂ ਵੀ ਤੈਨੂੰ ਰੱਖ ਨਹੀਂ ਸਕਦਾ।
ਤੂੰ ਮੇਰੇ ਨਾਲ ਧੋਖਾ ਕਰ ਰਿਹਾ ਸੰਧੂ।
ਧੋਖਾ ਮੈਂ ਕਰ ਰਿਹਾ? ਉਹ ਧੋਖਾ ਤੂੰ ਆਪਣੇ ਆਪ ਨਾਲ ਕਰ ਰਹੀ ਹੈ, ਮੈਂ ਤੇਰੇ ਨਾਲ ਧੋਖਾ ਨਹੀਂ ਕਰਦਾ ਪਿਆ।
ਸੰਧੂ, ਮੈਂ ਤੈਨੂੰ ਪਿਆਰ ਕੀਤਾ ਸੀ, ਤੂੰ ਮੇਰੇ ਨਾਲ ਖਿਲਵਾੜ ਕਰਦਾ ਰਿਹਾ।
ਹਾਂ, ਆਪ ਦੀ ਪਹਿਲਾਂ ਗੂਗਲ ਪੇ ਦੀ ਲਿਸਟ ਤਾਂ ਚੈੱਕ ਕਰ। ਘਰ ਫੂਕ ਕੇ ਇੱਜ਼ਤ ਨਾਲ ਖੇਡਿਆ, ਐਵੇਂ ਨਹੀਂ ਖੇਡਿਆ ਤੇਰੀ ਇੱਜ਼ਤ ਨਾਲ ਮੈਂ। ਕਰਦੀ ਐ ਗੱਲਾਂ, ਅਖੇ ਇੱਜ਼ਤ ਨਾਲ ਖੇਡਦਾ ਰਿਹਾ। ਤੂੰ ਪਿਆਰ ਮੈਨੂੰ ਨਹੀਂ ਸੀ ਕਰਦੀ, ਤੂੰ ਤਾਂ ਪਿਆਰ ਮੇਰੇ ਪੈਸੇ ਨੂੰ ਕਰਦੀ ਸੀ। ਉਹ ਗੁਰੂ ਦੀ ਹਜ਼ੂਰੀ ਚ ਨਾ ਤੂੰ ਚਾਰ ਲਾਵਾਂ ਲਈਆਂ, ਤੂੰ ਤਾਂ ਉਹਦੀ ਨਹੀਂ ਬਣੀ ਤੇ ਮੇਰੀ ਕਿੱਥੋਂ ਬਣ ਜਾਏਗੀ? ਢਿੱਡੋਂ ਜੰਮੇ ਜਵਾਕ ਦੀ ਨਹੀਂ ਬਣੀ ਤੂੰ ਤੇ ਮੇਰੀ ਕਿੱਥੋਂ ਬਣੇਗੀ? ਅੱਜ ਤਾਂ 4 ਰੁਪਏ ਦੇ ਕੇ ਮੇਰੇ ਪਿੱਛੇ ਪੂਛਾਂ ਮਾਰਦੀ ਐ ਤੇ ਕੱਲ ਨੂੰ ਕੋਈ ਮੇਥੋਂ ਵੱਡਾ ਟੱਕਰ ਗਿਆ ਤੇ ਉਹਦੇ ਪਿੱਛੇ ਪੂਛਾਂ ਮਾਰੇਗੀ। ਬਣੀ ਵੱਡੀ ਪਿਆਰ ਦੀ। ਜਾ ਮੁੜ ਜਾ, ਤੇਰੇ ਵਰਗੀਆਂ ਬਹੁਤ ਮਿਲਦੀਆਂ ਮੈਨੂੰ।
ਜੱਸੀ, ਆਹ ਕੀ ਬਣ ਗਿਆ? ਇਹ ਵੀ ਬਹੁਤ ਵੱਡਾ ਧੋਖੇਬਾਜ਼ ਨਿਕਲਿਆ। ਇਹ ਤਾਂ ਉਹ ਗੱਲ ਹੋ ਗਈ, ਨਾ ਘਰ ਦੀ ਨਾ ਘਾਟ ਦੀ। ਚੱਲ ਹੁਣ ਆਪਣਾ ਘਰ ਹੀ ਕੰਮ ਆਊਗਾ।
ਮੈਂ ਆ ਗਈ ਹਾਂ ਜੀ।
ਤੂੰ ਤਾਂ ਆ ਗਈ, ਜਿਹੜੀ ਮੇਰੀ ਇੱਜ਼ਤ ਰੋਲ ਕੇ ਆਈ ਆ ਉਹ ਤਾਂ ਨਹੀਂ ਵਾਪਸ ਮੁੜਦੀ ਹੈਗੀ। ਮੈਂ ਕਿਤੇ ਵੀ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ।
ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਇਹ ਗਲਤੀ ਮਾਫ ਕਰਨ ਵਾਲੀ ਨਹੀਂ ਹੈਗੀ ਜੱਸੀ, ਤੈਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ, ਮੈਂ ਤੇ ਮੇਰੇ ਪੁੱਤ ਨੇ ਤਾਂ ਮਾਫ ਕਰਨਾ ਹੀ ਕੀ ਹੈ। ਰੱਖਿਆ ਨਹੀਂ ਤੈਨੂੰ ਤੇਰੇ ਪੈਸੇ ਵਾਲੇ ਯਾਰ ਨੇ? ਉਹ ਤਾਂ ਹਰ ਵਕਤ ਸੰਧੂ ਸੰਧੂ ਕਰਦੀ ਸੀ, ਉਹਦੇ ਸਾਹਾਂ 'ਚ ਸਾਹ ਲੈਂਦੀ ਸੀ। ਪੈਸੇ ਵਾਲੇ ਲੋਕ ਇੱਜ਼ਤਾਂ ਨਾਲ ਖੇਡਦੇ ਨੇ, ਤੂੰ ਗਰੀਬ ਦੇ ਜਜ਼ਬਾਤਾਂ ਨਾਲ ਖੇਡਦੀ ਰਹੀ।
ਸੌਰੀ ਜੀ, ਗਲਤੀ ਹੋ ਗਈ।
ਜਿਹੜੀ ਗਲਤੀ ਜੱਸੀ ਤੈਂ ਕਰੀ ਹੈ, ਇਹਨੂੰ ਰੱਬ ਵੀ ਨਹੀਂ ਮਾਫ ਕਰਦਾ, ਮੈਂ ਤਾਂ ਕਰਨੀ ਕੀ ਹੈ। ਪਿੰਡ ਦੇ ਵਿੱਚ ਤੈਂ ਮੇਰੀ ਥੂ ਥੂ ਕਰਵਾਤੀ ਸਾਰੇ ਕਿਤੇ, ਮੈਂ ਬਾਹਰ ਨਿਕਲਣ ਜੋਗਰਾ ਨਹੀਂ ਰਿਹਾ ਹੈਗਾ।
ਗਲਤੀ ਇਨਸਾਨ ਤੋਂ ਹੀ ਹੁੰਦੀ ਹੈ ਜੀ।
ਮਹਿਲਾਂ ਵਾਲੇ ਇੱਜ਼ਤਾਂ ਨਾਲ ਖੇਡਦੇ ਨੇ, ਖੇਡਿਆ ਹੀ ਮੇਰੀ ਇੱਜ਼ਤ ਨਾਲ। ਗਰੀਬ ਦੇ ਪੱਲੇ ਇੱਕ ਇੱਜ਼ਤ ਹੀ ਤਾਂ ਹੁੰਦੀ ਹੈ। ਘੱਟੋ ਘੱਟ ਮੇਰੇ ਬਾਰੇ ਨਹੀਂ, ਇਸ ਜਵਾਕ ਬਾਰੇ ਤਾਂ ਸੋਚ ਲੈਂਦੀ ਜਿਹਨੇ ਤੇਰੀ ਕੁੱਖ ਚੋਂ ਜਨਮ ਲਿਆ ਸੀਗਾ। ਤੂੰ ਆਪਦੇ ਪਿਓ ਦੀ ਪੱਗ ਨੂੰ ਦਾਗ ਲਾਤਾ, ਮੇਰੀ ਪੱਗ ਨੂੰ ਦਾਗ ਲਾਤਾ ਤੈਂ। ਤੇਰੇ ਵਰਗੀਆਂ ਕਰਕੇ ਤਾਂ ਧੀਆਂ ਕੁੱਖਾਂ 'ਚ ਮਰਵਾਉਂਦੇ ਨੇ ਲੋਕ। ਤੇਰੇ ਵਰਗੀ ਨੂੰ ਤਾਂ ਜੰਮਦੀ ਨੂੰ ਮਾਰ ਦੇਣਾ ਚਾਹੀਦਾ ਸੀ। ਮਾੜੀ ਮੋਟੀ ਸ਼ਰਮ ਹਿਆ ਹੈਗੀ ਸੀ? ਤੇਰੇ ਵਰਗੀਆਂ ਨਾ ਤਾਂ ਪੇਕਿਆਂ ਦੇ ਹੋਈਆਂ ਨਾ ਸਹੁਰਿਆਂ ਦੀ ਹੋਈਆਂ, ਕੋਈ ਨਹੀਂ ਰੱਖਦਾ ਤੇਰੇ ਵਰਗੀਆਂ ਨੂੰ।
ਮੀਤ ਪੁੱਤ, ਤੂੰ ਮੈਨੂੰ ਮਾਫ ਕਰ ਦੇ।
ਸਾਡੇ ਲਈ ਤਾਂ ਮੰਮੀ ਤੂੰ ਉਦੋਂ ਹੀ ਮਰ ਗਈ ਸੀ ਜਿੱਦੇ ਘਰ ਛੱਡ ਕੇ ਗਈ ਸੀ।